ਸੇਬੀ ਨੇ P S L group ਯਾਨੀ ਕਿ ਪਰਲ ਗਰੁੱਪ ਦੇ ਖਿਲਾਫ ਆਪਣਾ ਸ਼ਿਕੰਜਾ ਕੱਸ ਲਿਆ। ਤਿੰਨ ਮਹੀਨੇ ਦੇ ਵਿੱਚ ਨਿਵੇਸ਼ਕਾਂ ਨੂੰ ਉਹਨਾਂ ਦਾ ਪੈਸਾ ਵਾਪਸ ਕਰਨ ਲਈ ਹਦਾਇਤ ਕੀਤੀ ਹੈ, ਜੋ ਕਿ ਪੰਜਾਹ ਹਜ਼ਾਰ ਕਰੋੜ ਦੇ ਵਿੱਚ ਹੈ। P S L company ਕਿਸ ਤਰੀਕੇ ਨਾਲ ਨਿਵੇਸ਼ਕਾਂ ਤੋਂ ਪੈਸਾ ਇਕੱਠਾ ਕਰਦੀ ਸੀ, ਇਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਕੰਪਨੀ ਜੋ ਦਾ ਮੇਨ ਜੋ ਦਫ਼ਤਰ ਹੈ, ਉਹ ਜੈਪੁਰ ਦੇ ਵਿੱਚ ਹੈ, ਅੰਬਰ ਟਾਵਰ, ਸੰਸਾਰ ਚੰਦ ਰੋਡ, ਜੋ ਕਿ ਉਹਨਾਂ ਦੇ ਵੱਲੋਂ ਸਲਿੱਪ ਦਿੱਤੀ ਗਈ, ਉਸ ਸਲਿੱਪ ਦੇ ਵਿੱਚ ਦਿਖਾਇਆ ਗਿਆ। ਇਸ ਤੋਂ ਇਲਾਵਾ ਕਾਰਪੋਰੇਟ ਜੋ ਆਫਿਸ ਹੈ, ਉਹ ਗੋਪਾਲ ਦਾਸ ਭਵਨ, ਬਾਰਾਂ ਖੰਬਾ, ਨਵੀਂ ਦਿੱਲੀ ਦਾ ਐਡਰੈਸ ਹੈ। ਕੰਪਨੀ ਪੈਸਾ ਨਿਵੇਸ਼ਕਾਂ ਤੋਂ ਕਿਸ ਤਰੀਕੇ ਨਾਲ ਇਕੱਠਾ ਕਰਦੇ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਸਕੀਮ ਹੈ ਜਿਹਦੇ ਵਿੱਚ ਛੇ ਸਾਲ ਤੋਂ ਬਾਅਦ ਨਿਵੇਸ਼ਕਾਂ ਨੂੰ ਅੱਠ ਸੌ ਸਕੁਅਰ ਯਾਰਡ ਦਾ ਪਲਾਟ ਦੇਣ ਦਾ ਦਾਅਵਾ ਕੀਤਾ ਗਿਆ ਹੈਗਾ ਹੈ ਔਰ ਹਰ ਮਹੀਨੇ ਇਸ ਦੀ ਕਲੈਕਸ਼ਨ ਹੋਣੀ ਹੈ, ਯਾਨੀ ਕਿ ਛੇ ਸਾਲ ਤੋਂ ਬਾਅਦ ਕੰਪਨੀ ਪੈਸਾ ਦਿੰਦੀ ਸੀ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੰਪਨੀ ਵੱਲੋਂ ਜੋ ਦਾਅਵਾ ਕੀਤਾ ਗਿਆ ਹੈ ਅੱਠ ਸੌ ਸਕੁਅਰ ਯਾਰਡ ਪਲਾਟ ਦਾ, ਉਹ ਪਲਾਟ ਕਿੱਥੇ ਹੈ, ਕਿਸ ਥਾਂ ਤੇ ਦਿੱਤਾ ਜਾਣਾ ਹੈ, ਇਸ ਦਾ ਕੁਝ ਵੀ ਨਹੀਂ ਪਤਾ। ਐਸੀ ਸਲਿੱਪਾਂ ਲੈਣ ਵਾਲੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਕਰੋੜਾਂ ਲੋਕ ਹੈਗੇ ਨੇ। ਕੰਪਨੀ ਵੱਲੋਂ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਰਾਜਸਥਾਨ, ਪੰਜਾਬ, ਹਰਿਆਣਾ, ਯੂਪੀ ਔਰ ਦੇ ਵਿੱਚ ਕਾਫੀ ਜ਼ਿਆਦਾ ਨਿਵੇਸ਼ਕਾਂ ਤੋਂ ਪੈਸਾ ਇਕੱਠਾ ਕੀਤਾ ਗਿਆ। ਪਰ ਹੁਣ ਸੇਬੀ ਦੇ ਵੱਲੋਂ ਜੋ ਤਿੰਨ ਮਹੀਨੇ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਏ ਵਾਪਸ ਕਰਨਾ ਦਾ ਜੋ ਹਦਾਇਤ ਦਿੱਤੀ ਗਈ ਹੈ, ਉਸ ਤੋਂ ਬਾਅਦ ਇਸ ਕੰਪਨੀ ਵਿੱਚ ਨਿਵੇਸ਼ ਕਰਨ ਵਾਲੇ ਹਜ਼ਾਰਾਂ ਨਹੀਂ ਬਲਕਿ ਕਰੋੜਾਂ ਲੋਕਾਂ ਦੇ ਵਿੱਚ ਚਿੰਤਾ ਜ਼ਰੂਰ ਹੈ ਕਿ ਉਹਨਾਂ ਦਾ ਪੈਸੇ ਦਾ ਬਣੇਗਾ ਆਖਰ ਕੀ।